ਬੇਅਦਬੀ ਵਿਰੋਧੀ ਬਿੱਲ ਤੇ ਬਣੀ ਸਿਲੈਕਟ ਕਮੇਟੀ ਦੀ ਅੱਜ ਦੂਜੀ ਬੈਠਕ ਹੋਣ ਜਾ ਰਹੀ ਹੈ। ਦੁਪਹਿਰੇ ਢਾਈ ਵਜੇ ਇਹ ਬੈਠਕ ਹੋਏਗੀ। ਦੱਸ ਕੇ ਮੰਤਰੀ ਇੰਦਰਬੀਰ ਸਿੰਘ ਨਿੱਜਰ ਇਸ ਦੀ ਅਗਵਾਈ ਕਰਨਗੇ, ਕਿਉਂਕਿ ਇਸ ਕਮੇਟੀ ਦੀ ਕਮਾਨ ਮੰਤਰੀ ਸਾਬਕਾ ਮੰਤਰੀ ਇੰਦਰਬੀਰ ਨਿੱਜਰ ਨੂੰ ਸੌਂਪੀ ਗਈ ਹੈ। ਦੱਸ ਦੇ ਕਿ ਹਰ ਹਫਤੇ ਇਹ ਇਹ ਜੋ ਕਮੇਟੀ ਹੈ ਮੀਟਿੰਗ ਕਰਿਆ ਕਰੇਗੀ। ਪਿਛਲੀ ਮੀਟਿੰਗ 'ਚ ਹੀ ਕਮੇਟੀ ਨੇ ਧਾਰਮਿਕ ਜਥੇਬੰਦੀਆਂ ਦੇ ਨਾਲ-ਨਾਲ ਆਮ ਲੋਕਾਂ ਤੋਂ ਵੀ ਰਾਏ ਲੈਣ ਦੀ ਗੱਲ ਆਖੀ ਸੀ। ਕਮੇਟੀ ਨੇ ਛੇ ਮਹੀਨੇ 'ਚ ਆਪਣੀ ਰਿਪੋਰਟ ਦੇਣੀ ਹੈ ਤੇ ਬੇਅਦਬੀ ਬਿੱਲ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਇਹ ਡਿਸਾਈਡ ਕੀਤਾ ਗਿਆ ਕਿ ਇਹ ਜੋ ਬਿੱਲ ਹੈ ਸਿਲੈਕਟ ਕਮੇਟੀ ਕੋਲ ਭੇਜਿਆ ਜਾਏਗਾ। ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ ਸੀ। ਪਿਛਲੇ ਹੀ ਦਿਨੇ ਸਿਲੈਕਟ ਕਮੇਟੀ ਦੀ ਬੈਠਕ ਵੀ ਹੋਈ ਸੀ ਤੇ ਅੱਜ ਦੂਜੀ ਬੈਠਕ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਸਭ ਦੇ ਚਲਦੇ ਅੱਜ ਜੋ ਹੈ ਇਸ ਕਮੇਟੀ ਦੀ ਦੂਜੀ ਬੈਠਕ ਹੋਣ ਜਾ ਰਹੀ ਹੈ। ਦਸ ਦੁਪਹਿਰੇ ਢਾਈ ਵਜੇ ਇਹ ਬੈਠਕ ਹੋਏਗੀ। ਮੰਤਰੀ ਇੰਦਰਬੀਰ ਸਿੰਘ ਨਿੱਜਰ ਇਸ ਦੀ ਅਗਵਾਈ ਕਰਨਗੇ। ਸਾਬਕਾ ਮੰਤਰੀ ਨੇ ਹਰ ਹਫਤੇ ਇਸ ਕਮੇਟੀ ਦੀ ਮੀਟਿੰਗ ਹੋਇਆ ਕਰੇਗੀ, ਕਿਉਂਕਿ ਜੋ ਵੱਖ-ਵੱਖ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਇਸ ਕਮੇਟੀ ਦੇ ਵੱਲੋਂ ਕੀਤਾ ਜਾਏਗਾ ਤੇ ਹਰ ਹਫਤੇ ਹੀ ਇਹ ਜੋ ਕਮੇਟੀ ਹੈ ਆਪਣੀ ਬੈਠਕ ਕਰੇਗੀ, ਵਿਚਾਰਾਂ ਸਾਂਝੀ ਕਰੇਗੀ ਤੇ ਤਕਰੀਬਨ ਛੇ ਮਹੀਨੇ ਬਾਅਦ ਇਹਨਾਂ ਦੇ ਵੱਲੋਂ ਆਪਣੀ ਜੋ ਰਿਪੋਰਟ ਹੈ ਉਹ ਸੌਂਪੀ ਜਾਏਗੀ। ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਤੇ ਹਾਈ ਕੋਰਟ ਸੁਣਵਾਈ ਅੱਜ ਹੋਏਗੀ। ਦੱਸ ਕੇ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੋਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਬਿਕਰਮ ਸਿੰਘ ਮਜੀਠੀਆ। ਪੱਚੀ ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਨਿਆਇਕ ਹਿਰਾਸਤ 'ਚ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਮਜੀਠੀਆ ਤੇ ਅੱਜ ਮੁੜ ਤੋਂ ਇਸ ਪੂਰੇ ਮਾਮਲੇ ਦੀ ਸੁਣਵਾਈ ਹਾਈ ਕੋਰਟ 'ਚ ਹੋਏਗੀ। ਦਰਅਸਲ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੋਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਬਿਕਰਮ ਸਿੰਘ ਮਜੀਠੀਆ। ਪੱਚੀ ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਮੋਹਾਲੀ ਲੈ ਕੇ ਆਂਦਾ ਗਿਆ ਸੀ। ਕਈ ਵਾਰ ਵਿਜੀਲੈਂਸ ਰਿਮਾਂਡ ਲੈ ਚੁੱਕੀ ਹੈ ਤੇ ਉਸ ਤੋਂ ਬਾਅਦ ਨਿਆਇਕ ਹਿਰਾਸਤ 'ਚ ਭੇਜ ਦਿੱਤੇ ਗਏ ਸੀ ਤੇ ਨਿਊ ਨਾਭਾ ਜੇਲ੍ਹ 'ਚ ਬੰਦ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ। ਤੇ ਅੱਜ ਮੁੜ ਤੋਂ ਜੋ ਮਜੀਠੀਆ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ 'ਚ, ਉਸ ਨੂੰ ਲੈ ਕੇ ਹਾਈ ਕੋਰਟ 'ਚ ਅੱਜ ਸੁਣਵਾਈ ਹੋਣੀ। ਅਦਾਕਾਰ ਰਾਜਕੁਮਾਰ ਰਾਓ ਨੇ ਜਲੰਧਰ ਕੋਰਟ 'ਚ ਸਰੈਂਡਰ ਕੀਤਾ ਹੈ। ਦੱਸ ਕੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦਾ ਇਲਜ਼ਾਮ ਉਹਨਾਂ ਤੇ ਲੱਗਿਆ ਸੀ। ਇਹ ਪੂਰਾ ਮਾਮਲਾ ਉਸ ਦੇ ਨਾਲ ਜੁੜਿਆ ਹੋਇਆ ਹੈ। ਅਦਾਕਾਰ ਦੇ ਖਿਲਾਫ ਅਰੈਸਟ ਵਾਰੰਟ ਵੀ ਜਾਰੀ ਹੋ ਗਏ ਸਨ ਤੇ ਤੀਹ ਜੁਲਾਈ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਕੋਰਟ ਨੇ ਅਦਾਕਾਰ ਦੀ ਜ਼ਮਾਨਤ ਅਰਜ਼ੀ ਮਨਜ਼ੂਰ ਕਰ ਲਈ ਹੈ ਤੇ ਰਾਜਕੁਮਾਰ ਰਾਓ ਨਾਲ ਜੁੜਿਆ ਹੋਇਆ ਪੂਰਾ ਮਾਮਲਾ ਹੈ। ਜਲੰਧਰ ਦੇ ਅਦਾਲਤ ਵਿੱਚ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਮਾਮਲੇ ਵਿੱਚ ਬਹਿਨ ਹੋਗੀ ਤੇਰੀ ਫਿਲਮ ਦੇ ਹੀਰੋ ਰਾਜਕੁਮਾਰ ਰਾਓ ਨੇ ਸੋਮਵਾਰ ਨੂੰ ਸਰੈਂਡਰ ਕੀਤਾ। ਅਦਾਲਤ ਵਿੱਚ ਪੇਸ਼ ਨਾ ਹੋਣ ਤੇ ਰਾਓ ਦੇ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਸੀ। ਮਾਮਲੇ ਦੀ ਅਗਲੀ ਸੁਣਵਾਈ ਤੀਹ ਜੁਲਾਈ ਨੂੰ ਹੋਏਗੀ। ਬਚਾਅ ਪੱਖ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਜੋ ਮੁਵੱਕਿਲ ਨੇ ਅਦਾਲਤ ਤੋਂ ਰਾਹਤ ਮਿਲਣ ਤੋਂ ਬਾਅਦ ਜਾਂਚ ਵਿੱਚ ਸ਼ਾਮਲ ਹੋਣਗੇ। ਪੁਲਿਸ ਨੇ ਜਾਂਚ ਪੂਰੀ ਕਰ ਲਈ ਹੈ ਅਤੇ ਅਦਾਲਤ ਵਿੱਚ ਚਾਰਜਸ਼ੀਟ ਦਾਇਰ ਕੀਤੀ ਹੈ, ਪਰ ਉਹ ਉਸ ਪਤੇ ਤੇ ਨਹੀਂ ਰਹਿੰਦੇ ਜਿਸ ਤੇ ਅਦਾਲਤ ਦੇ ਵੱਲੋਂ ਸਮਨ ਭੇਜੇ ਗਏ ਸੀ ਤੇ ਬੀਤੇ ਕੱਲ੍ਹ ਹੀ ਪੇਸ਼ ਹੋ ਕੇ ਉਹਨਾਂ ਨੇ ਸਰੈਂਡਰ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ।
ये तो गई, टिकट बुक करा ले। आपने कराई कि नहीं अभी तक? जल्दी कराओ। भूल चूक माफ थिएटर्स में तेईस मई को। तितली, आज आखिरी दिन है हमारे पास। अरे कल अपनी फिल्म आ रही है ना।
क्या कह रहे हो?
अरे थिएटर्स में भूल चूक माफ।
सच में?
हाँ।
ਪੰਜਾਬ 'ਚ ਯੂਰੀਆ ਦੀ ਵਿਕਰੀ ਵਧਣ ਤੇ ਕੇਂਦਰ ਸਰਕਾਰ ਨੇ ਐਕਸ਼ਨ ਲਿਆ। ਯੂਰੀਆ ਰਿਟੇਲਰਸ ਦੀ ਵਿਕਰੀ ਦੀ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਤੇ ਪੰਜ ਅਗਸਤ ਤੱਕ ਸਰਕਾਰ ਤੋਂ ਰਿਪੋਰਟ ਮੰਗੀ।
ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪੰਜਾਬ ਦੇ ਵਿੱਚ ਯੂਰੀਆ ਦੀ ਵੱਧ ਵਿਕਰੀ ਹੋਈ ਹੈ, ਜਿਸ ਤੇ ਕੇਂਦਰ ਸਰਕਾਰ ਨੇ ਸਖਤੀ ਵਿਖਾਈ ਅਤੇ ਚਿੰਤਾ ਵੀ ਜਤਾਈ ਕਿ ਯੂਰੀਆ ਕਿਸਾਨਾਂ ਕੋਲ ਪਹੁੰਚ ਰਹੀ ਹੈ ਜਾਂ ਇਸ ਦੀ ਕਿਤੇ ਦੁਰਵਰਤੋਂ ਹੋ ਰਹੀ ਹੈ। ਇਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਟੌਪ ਦੇ ਦਸ ਰਿਟੇਲਰਾਂ ਦੀ ਸੂਚੀ ਜਾਰੀ ਕੀਤੀ, ਜਿਸ ਤੇ ਸੂਬੇ ਦੇ ਖੇਤੀਬਾੜੀ ਵਿਭਾਗ ਦੇ ਵੱਲੋਂ ਐਕਸ਼ਨ ਲਿਆ ਗਿਆ। ਸੰਗਰੂਰ ਵਿੱਚ ਰਿਟੇਲਰਾਂ ਦੀ ਵੱਡੇ ਪੱਧਰ ਤੇ ਚੈਕਿੰਗ ਕੀਤੀ ਗਈ।
ਨਹੀਂ, ਸਿਰਫ ਇੱਥੇ ਦੇਖਣਾ ਹੈ ਵੀ ਦੇਖਣਾ ਹੈ ਵੀ ਜਿਹੜੀ ਯੂਰੀਆ ਦੀ ਹੈਗੀ ਆ ਕੰਜ਼ੰਪਸ਼ਨ, ਉਹ ਜ਼ਿਮੀਂਦਾਰ ਤੱਕ ਸਹੀ ਹੋਵੇ। ਕਈ ਵਾਰੀ ਕੀ ਕਰਦੇ ਹੈਗੇ ਕਿ ਆਪਾਂ ਇਹ ਦੇਖਣਾ ਹੈਗਾ ਵੀ ਜਿਹੜੀ ਇਹਦੀ ਪਿਲਫਰੇਜ ਪਿਲਫਰੇਜ ਮਤਲਬ ਵੀ ਜੇ ਕੋਈ ਹੋਰ ਇੰਡਸਟਰੀ ਲਈ ਅਤੇ ਜਾਂ ਕਿਤੇ ਹੋਰ ਇਹਦੀ ਵਰਤੋਂ ਤਾਂ ਨਹੀਂ ਹੋ ਰਹੀ। ਉਹਨੂੰ ਵਰਤੋਂ ਨੂੰ ਰੋਕਣ ਦੇ ਲਈ ਆਪਾਂ ਇਹਨੂੰ ਪਿਛਲੇ ਸਾਲ ਦੀ ਸੇਲ ਅਤੇ ਇਸ ਸਾਲ ਦੀ ਸੇਲ ਸੇਲ ਨੂੰ ਕੰਪੇਅਰ ਕਰਨਾ।
ਉਧਰ news18 ਦੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ ਅਤੇ ਕੇਂਦਰ ਦੇ ਹੁਕਮਾਂ ਤੇ ਹੋ ਰਹੀ ਇਸ ਕਾਰਵਾਈ ਦਾ ਪੂਰਾ ਮਕਸਦ ਸਮਝਿਆ।
ਪੰਜਾਬ ਦੇ ਵਿੱਚ ਲੋੜ ਤੋਂ ਵੱਧ ਯੂਰੀਏ ਦੀ ਵਿਕਰੀ ਹੋਈ ਆ। ਭਾਰਤ ਸਰਕਾਰ ਦੇ ਵੱਲੋਂ ਨੋਟਿਸ ਲਿਆ ਗਿਆ ਤੇ ਹੁਣ ਖੇਤੀਬਾੜੀ ਵਿਭਾਗ ਦੇ ਕਰਮਚਾਰੀ ਅਲੱਗ-ਅਲੱਗ ਟੀਮਾਂ ਬਣਾ ਕੇ ਪ੍ਰਾਈਵੇਟ ਦੁਕਾਨਾਂ ਦੇ ਉੱਪਰ ਜਾਂਚ ਕਰ ਰਹੇ ਨੇ, ਕਿਉਂਕਿ ਜਦੋਂ ਵੀ ਕਿਸੇ ਕਿਸਾਨ ਨੂੰ ਯੂਰੀਆ ਵੇਚਿਆ ਜਾਂਦਾ ਤਾਂ ਬਾਇਓਮੈਟ੍ਰਿਕ ਉਹਦੇ ਲਏ ਜਾਂਦੇ ਨੇ, ਪੂਰਾ ਆਧਾਰ ਕਾਰਡ ਲੈ ਕੇ ਉਹਦਾ ਪੂਰਾ ਪ੍ਰੋਸੈਸ ਹੁੰਦਾ, ਕਿਉਂਕਿ ਜਿਹੜੀ ਸਰਕਾਰ ਸਬਸਿਡੀ ਦੇ ਰਹੀ ਹੈ ਉਹ ਸਬਸਿਡੀ ਸਿੱਧਾ ਕਿਸਾਨ ਨੂੰ ਜਾਵੇ, ਇਹ ਜਿਹੜਾ ਰਿਕਾਰਡ ਆ ਰੱਖਿਆ ਜਾਂਦਾ।
ਕੇਂਦਰ ਦੇ ਹੁਕਮਾਂ ਤੋਂ ਬਾਅਦ ਪੰਜਾਬ ਦੇ ਖੇਤੀਬਾੜੀ ਅਧਿਕਾਰੀ ਯੂਰੀਆ ਰਿਟੇਲਰਾਂ ਦੇ ਵੱਲੋਂ ਕੀਤੀ ਜਾ ਰਹੀ ਵਿਕਰੀ ਦੀ ਜਾਂਚ ਕਰ ਰਹੇ ਨੇ। ਇਸ ਦੀ ਰਿਪੋਰਟ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਦੇਣਗੇ ਤੇ ਪੰਜਾਬ ਸਰਕਾਰ ਇਹ ਰਿਕਾਰਡ ਕੇਂਦਰ ਨੂੰ ਸੌਂਪੇਗੀ। ਸੰਗਰੂਰ ਤੋਂ ਚਰਨਜੀਤ ਕੌਸ਼ਲ, news18।
ਸ਼ਹੀਦੀ ਸ਼ਤਾਬਦੀ ਤੋਂ ਪਹਿਲਾਂ ਇੱਕ ਵਾਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉੱਠਿਆ ਹੈ। ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਉੱਨੀ ਵਾਲੇ ਨੋਟੀਫਿਕੇਸ਼ਨ ਦਾ ਹਵਾਲਾ ਦਿੰਦੇ ਹੋਏ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ। ਉੱਥੇ ਸ਼ਤਾਬਦੀ ਸਮਾਗਮ 'ਚ ਭੰਗੜੇ ਵਾਲੇ ਮਾਮਲੇ ਸਖਤ ਸਜ਼ਾ ਦੀ ਮੰਗ ਵੀ ਕੀਤੀ ਹੈ।
ਸੋਮਵਾਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਤੇ ਇਸ ਦੌਰਾਨ ਕਈ ਅਹਿਮ ਫੈਸਲੇ ਲਏ ਗਏ ਨੇ। ਮੀਟਿੰਗ 'ਚ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਚਰਚਾ ਹੋਈ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕੇਂਦਰ ਸਰਕਾਰ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ ਕੀਤਾ ਵਾਅਦਾ ਪੂਰਾ ਕਰੇ, ਦੋ ਹਜ਼ਾਰ ਉੱਨੀ ਵਾਲਾ ਨੋਟੀਫਿਕੇਸ਼ਨ ਲਾਗੂ ਕੀਤਾ ਜਾਵੇ। ਇਹੀ ਗੁਰੂ ਤੇਗ ਬਹਾਦਰ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮਾਫ ਕਰਨ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ। ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ।
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਤਾਬਦੀ ਸਮਾਗਮ ਦੇ ਵਿੱਚ ਭੰਗੜੇ ਦੇ ਮਾਮਲੇ ਦੀ ਵੀ ਨਿੰਦਾ ਕੀਤੀ ਗਈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਇਸ ਮਾਮਲੇ 'ਚ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ।
ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਆਪਾਂ ਭੰਗੜੇ ਪਾ ਰਹੇ ਹਾਂ ਤੇ ਉੱਥੇ ਗਾਣੇ ਗਾਏ ਜਾ ਰਹੇ ਆ, ਉਹ ਵੀ ਜਿਹੜੇ ਪ੍ਰਬੰਧਕ ਕਰਦਾ ਉਹਨਾਂ ਦੀ ਹਾਜ਼ਰੀ ਦੇ ਵਿੱਚ। ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ, ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂਹ ਹਮਾਕਤ ਨਾ ਕਰ ਸਕੇ ਇਹੋ ਜਿਹੀ।
ਸ਼੍ਰੋਮਣੀ ਕਮੇਟੀ ਨੇ ਕੇਂਦਰ ਸਰਕਾਰ ਅੱਗੇ ਇਹ ਵੀ ਮੰਗ ਰੱਖੀ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਸਾਰੀਆਂ ਸ਼ਰਤਾਂ ਹਟਾਈਆਂ ਜਾਣ ਤੇ ਆਧਾਰ ਕਾਰਡ ਦੇ ਜ਼ਰੀਏ ਹੀ ਦਰਸ਼ਨਾਂ ਦੀ ਇਜਾਜ਼ਤ ਦਿੱਤੀ ਜਾਵੇ।
ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ। ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ, ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ ਵੀਹ ਡਾਲਰ ਹੈ ਨਹੀਂ। ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ, ਜਨਰਲ ਹਾਊਸ 'ਚ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਸ਼ਰਤਾਂ ਤੁਰੰਤ ਹਟਾਈਆਂ ਜਾਣ, ਆਧਾਰ ਕਾਰਡ ਨੂੰ ਮੰਨ ਲਿਆ ਜਾਵੇ।
ਤਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਾਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਤੇ ਹਵਾਲਾ ਦੋ ਹਜ਼ਾਰ ਉੱਨੀ ਵਾਲੇ ਨੋਟੀਫਿਕੇਸ਼ਨ ਦਾ ਦਿੱਤਾ ਹੈ। ਨਾਲ ਹੀ ਐਸਜੀਪੀਸੀ ਸ਼ਤਾਬਦੀ ਸਮਾਗਮਾਂ ਦੇ ਵਿੱਚ ਭੰਗੜੇ ਵਾਲੇ ਮਾਮਲੇ 'ਚ ਵੀ ਸਖਤ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਭਾਸ਼ਾ ਵਿਭਾਗ ਨੇ ਸ਼੍ਰੀਨਗਰ ਦੇ ਵਿੱਚ ਸੈਮੀਨਾਰ ਕਰਵਾਇਆ ਸੀ। ਇਸ ਦੌਰਾਨ ਪੰਜਾਬੀ ਗਾਇਕ ਵੀਰ ਸਿੰਘ ਨੇ ਰੋਮਾਂਟਿਕ ਗੀਤ ਗਾਏ ਤੇ ਲੋਕ ਭੰਗੜਾ ਪਾਉਂਦੇ ਹੋਏ ਨਜ਼ਰ ਆਏ ਸਨ, ਜਿਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਮੰਤਰੀ ਹਰਜੋਤ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਇੱਕ ਅਗਸਤ ਨੂੰ ਤਲਬ ਵੀ ਕੀਤਾ ਹੋਇਆ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਮੈਨੂੰ ਇੱਕ ਤਰੀਕ ਨੂੰ ਬੁਲਾਇਆ ਜੀ, ਮੈਂ ਇੱਕ ਨਿਮਾਣਾ ਸਿੱਖ ਹੋ ਕੇ ਮੈਨੂੰ ਮੈਂ ਉੱਥੇ ਜੀ ਪੇਸ਼ ਆਉਂਗਾ।
ਵੈਸੇ ਪਰ ਜਿਹੜਾ ਪੂਰਾ ਘਟਨਾਕ੍ਰਮ ਹੋਇਆ, ਉਹ ਜਿਵੇਂ ਵੀ ਵਾਪਰ ਗਿਆ, ਅੱਜ ਮਨ 'ਚ ਕੀ ਆਉਂਦਾ ਹੈ ਜੋ ਕੁਝ ਵਾਪਰਿਆ?
ਮੈਂ ਮੈਂ ਉਹਦੇ ਤੇ ਬਰਾੜ ਸਾਹਿਬ, ਮੇਰੀ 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 ਨਹੀਂ ਮੇਰੀ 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 ਦੇਖੋ, ਅ, ਮੇਰੀ ਤੁਹਾਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਮੈਂ ਦੋਵੇਂ ਹੱਥ ਜੋੜ ਕੇ ਖਿਮਾ ਮੰਗਦਾ, ਕਿਉਂਕਿ ਮੈਂ ਕਿਸੇ ਤੇ ਜ਼ਿੰਮੇਵਾਰੀ ਪਾ ਦਾਂ ਉਹ ਠੀਕ ਨਹੀਂ ਹੈ। ਮੇਰਾ ਵਿਭਾਗ ਸੀ, ਮੈਂ ਦੋਵੇਂ ਹੱਥ ਜੋੜ ਕੇ ਜਿਹੜੇ ਹੈ ਮਾਫੀ ਮੰਗਦਾ ਤੇ ਮੈਂ ਸਮਝਦਾ ਕਿ ਕਿਉਂਕਿ ਅਕਾਲ ਤਖਤ ਸਾਹਿਬ ਨੇ ਬੁਲਾਇਆ ਤੇ ਮੈਂ ਨਿਮਾਣਾ ਸਿੱਖ ਹੋ ਕੇ ਉੱਥੇ ਜਾਊਂਗਾ। ਉਦੋਂ ਤਾਂ ਉਸ ਤੋਂ ਬਾਅਦ ਤੁਸੀਂ ਕੁਝ ਪੁੱਛਣਾ ਜ਼ਰੂਰ ਪੁੱਛ ਲਿਓ, ਪਰ ਮੈਂ ਮੈਂ ਮਾਫੀ ਮੈਂ ਦੇਖੋ ਉੱਥੇ ਹਾਂਜੀ
ਕਿਸੇ ਅਫਸਰ ਤੇ ਕੋਈ ਕਾਰਵਾਈ ਕੀਤੀ ਗਈ? ਇੱਕ ਮਿੰਟ, ਕਿਸੇ ਅਫਸਰ ਤੇ ਕੋਈ ਕਾਰਵਾਈ ਇਸ ਨੂੰ ਲੈ ਕੇ, ਕਿਉਂਕਿ ਐਕਸ਼ਨ ਆਰਗੇਨਾਈਜ਼ ਹੋਇਆ?
ਮੈਂ ਤੁਹਾਨੂੰ ਹਜੇ ਮੈਂ ਇਹ ਮੈਨੂੰ ਇੱਕ ਉੱਥੇ ਪੇਸ਼ ਹੋਣ ਦਿਓ, ਉਸ ਤੋਂ ਬਾਅਦ।